ਸਵਾਗਤ ਹੈ ਤੁਹਾਡੇ ਸਾਰਿਆਂ ਦਾ ਮੇਰੇ YouTube channel ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅਜਿਹੀ ਗੰਭੀਰ ਸਮੱਸਿਆ ਜਿਹਨੇ ਪੰਜਾਬ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਤੇ ਜਿਹੜੀ ਯੂਥ ਅੱਜ ਦੇ ਸਮੇਂ ਦੇ ਵਿੱਚ ਹੈਗੀ ਆ, ਉਹਨਾਂ ਨੂੰ ਤਾਂ ਕੋਈ ਰਾਹ ਹੀ ਨਹੀਂ ਲੱਭਦਾ ਪਿਆ। ਗੱਲ ਕਰਾਂਗੇ ਪੰਜਾਬ ਦੇ ਵਿੱਚ ਰੁਜ਼ਗਾਰ ਦੀ ਘਾਟ ਕਿਉਂ ਆ, ਕਿਉਂ ਜਿਹੜੀ ਬੇਰੁਜ਼ਗਾਰੀ ਆ ਪੰਜਾਬ ਦੇ ਵਿੱਚ ਵੱਧ ਰਹੀ ਆ। ਅੰਕੜਾ ਕਾਫੀ ਗੰਭੀਰ ਆ, ਸੋਚਣ ਦਾ ਵਿਸ਼ਾ ਕਿ ਵਾਕਈ ਪੰਜਾਬੀ ਨੌਜਵਾਨ ਨੇ ਜਿਹੜੇ ਇੰਨੇ ਕਾਬਿਲ ਨਹੀਂ ਹੈਗੇ ਵੀ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਪਈਆਂ, ਜਾਂ ਉਹ ਨੌਕਰੀਆਂ ਨਹੀਂ ਕਰ ਸਕਦੇ, ਆਪਣਾ ਬਿਜ਼ਨਸ ਨਹੀਂ ਕਰ ਸਕਦੇ। ਬੜਾ ਡੂੰਘਾ ਸਵਾਲ ਆ ਇਹ ਨੌਜਵਾਨਾਂ ਦੇ ਲਈ। ਉਹਨਾਂ ਦੇ ਮਾਪਿਓ ਪਰੇਸ਼ਾਨ ਨੇ ਵੀ ਸਾਡਾ ਬੱਚਾ ਪੜ੍ਹਦਾ ਵਾ, ਅਗਰ ਪੜ੍ਹਦਾ ਵਾ ਤਾਂ ਉਹਨੂੰ ਸਹੀ ਤਰੀਕੇ ਦੀ ਨੌਕਰੀ ਨਹੀਂ ਮਿਲਦੀ, ਜਾਂ ਯੂਥ ਪਰੇਸ਼ਾਨ ਆ ਜਦੋਂ ਉਹ ਇੰਟਰਵਿਊ ਦੇਣ ਜਾਂਦਾ ਤੇ ਉਹਨੂੰ ਉਮੀਦ ਹੁੰਦੀ ਹੈ ਕਿ ਵੀ ਸਾਨੂੰ ਨੌਕਰੀ ਮਿਲੂਗੀ, ਪਰ ਇੱਕ ਨਿਰਾਸ਼ਾ ਚਿਹਰੇ ਤੇ ਆਉਂਦੀ ਆ ਵਾਪਸ ਇੰਟਰਵਿਊ ਤੋਂ ਬਾਅਦ। ਉਹਦੇ ਉੱਪਰ ਗੱਲ ਕਰਾਂਗੇ ਕੀ ਕਾਰਨ ਨੇ ਪੰਜਾਬ ਦੇ ਵਿੱਚ ਕਿਉਂ ਦਿਨ ਪ੍ਰਤੀ ਦਿਨ ਜਿਹੜਾ ਕੰਮ ਆ ਘਟ ਰਿਹਾ ਵਾ, ਕਿਉਂ ਬੇਰੁਜ਼ਗਾਰੀ ਜਿਹੜੀ ਵੱਧ ਰਹੀ ਆ, ਇਹਦੇ ਤੇ ਗੱਲ ਕਰਾਂਗੇ। ਸਰਕਾਰ ਕੀ ਫੇਲ ਹੋ ਰਹੀ ਆ ਲੋਕਾਂ ਨੂੰ ਨੌਕਰੀਆਂ ਦਿਵਾਉਣ ਦੇ ਵਿੱਚ, ਸਰਕਾਰ ਦਾ ਕੀ ਕਸੂਰ ਆ, ਨੌਜਵਾਨਾਂ ਦਾ ਕੀ ਕਸੂਰ ਆ, ਉਹਨਾਂ ਦੇ ਮਾਪਿਓ ਦਾ ਕੀ ਕਸੂਰ ਆ, ਸਾਰਾ ਗੱਲ ਕਰਾਂਗੇ। ਤੇ ਅਖੀਰ ਦੇ ਵਿੱਚ ਮੈਂ ਗੱਲ ਕਰਨੀ ਆ ਦਾ ਟ੍ਰਿਬਿਊਨ ਨਿਊਜ਼ਪੇਪਰ ਦੀ ਰਿਪੋਰਟ ਆ, ਉਹਨੇ ਇੱਕ ਸ਼ੀਸ਼ੇ ਵਾਂਗੂ ਜਿਹੜਾ ਵਾ ਸਾਫ਼ ਕਰ ਦਿੱਤਾ ਵਾ ਵੀ ਕਿੱਥੇ ਕਮੀ ਆ, ਕਿਉਂ ਲੋਕਾਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਨਹੀਂ ਮਿਲਦੀਆਂ ਨੇ। ਉਹਨੂੰ ਧਿਆਨ ਨਾਲ ਸੁਣਿਓ, ਬਹੁਤ ਫਾਇਦੇਮੰਦ ਹੋਣ ਵਾਲੀ ਵੀਡੀਓ ਆ। ਕਾਫੀ ਕੋਸ਼ਿਸ਼ ਕੀਤੀ ਆ ਵੀ ਕੱਲੀ ਕੱਲੀ ਗੱਲ ਆ ਜਿਹੜੀ ਸਮਝਾਈ ਜਾਵੇ। ਅਗਰ ਇਹ ਵੀਡੀਓ ਜਾਂ ਜਾਣਕਾਰੀ ਤੁਹਾਨੂੰ ਵਧੀਆ ਲੱਗੂਗੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜਾਣਾ ਤੇ ਆਪਣੀ ਰਾਏ ਜ਼ਰੂਰ ਦੱਸਣੀ ਆ ਤੇ ਹੋਰ ਲੋਕਾਂ ਤੱਕ ਵੀ ਸ਼ੇਅਰ ਕਰਨੀ ਆ ਤਾਂ ਕਿ ਜੜ ਦਾ ਪਤਾ ਚੱਲ ਸਕੇ। ਸੋ ਵਧਦੇ ਹਾਂ ਅੱਗੇ ਆਪਣੇ ਵਿਸ਼ੇ ਦੇ ਉੱਪਰ। ਵੀਡੀਓ ਲੰਬੀ ਹੋਊਗੀ ਪਰ ਵਧੀਆ ਹੋਊਗੀ, ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਅੰਕੜਿਆਂ ਤੇ ਗੱਲ ਕਰਦੇ ਹਾਂ। 2024 ਦੇ ਵਿੱਚ ਜਿਹੜੀ 15 ਤੋਂ ਲੈ ਕੇ 29 ਸਾਲ ਤੱਕ ਦੇ ਨੌਜਵਾਨ ਨੇ ਉਹ ਬੇਰੁਜ਼ਗਾਰ ਨੇ, ਉਹਨਾਂ ਕੋਲੇ ਕੰਮ ਨਹੀਂ ਹੈਗੇ। ਜਿਹੜੀ ਦਰ ਹੈ ਇਹਨਾਂ ਦੀ ਉਹ 14.9% ਆ ਵੀ ਇਹਨਾਂ ਕੋਲੇ ਕੰਮ ਨਹੀਂ ਹੈਗੇ, ਜੋ ਕਿ ਬਹੁਤ ਵੱਡੀ ਦਰ ਆ, ਪਿਛਲੇ ਸਾਲਾਂ ਦੇ ਨਾਲੋਂ ਕਾਫੀ ਜ਼ਿਆਦਾ ਹੈਗੀ ਆ। ਇਹ ਜਿਹੜਾ ਡਾਟਾ ਵਾ 2024 ਦੇ ਆਖਰੀ ਤਿਮਾਹੀ ਦਾ ਵਾ, ਮਤਲਬ ਅਕਤੂਬਰ, ਨਵੰਬਰ, ਦਸੰਬਰ 2024 ਦੇ ਵਿੱਚ ਜਿਹੜੀ ਇਹ ਰੇਸ਼ੋ ਆਈ ਆ। ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਹ ਥੋੜੀ ਜਿਹੀ ਘੱਟ ਸੀ, ਐਂਡਲੀ ਤਿਮਾਹੀ ਦੇ ਵਿੱਚ ਜਾ ਕੇ ਬੇਰੁਜ਼ਗਾਰੀ ਆ ਜਿਹੜੀ ਪੰਜਾਬ ਦੇ ਵਿੱਚ ਉਹ ਵਧੀ ਆ। 2022 ਤੇ 23 ਦੇ ਵਿੱਚ ਜਿਹੜੀ ਬੇਰੁਜ਼ਗਾਰੀ ਦੀ ਦਰ ਆ 17.5% ਸੀਗੀ ਬੇਰੁਜ਼ਗਾਰੀ।
ਜਿਹੜੀ ਕਿ ਔਸਤਨ ਦਰ ਆ ਪੂਰੇ ਭਾਰਤ ਦੀ 10%, ਉਹ ਤੋਂ ਕਾਫੀ ਜ਼ਿਆਦਾ ਵੱਧ ਆ। ਪੰਜਾਬ ਦੇ ਵਿੱਚ ਮਸਲਾ ਬੜਾ ਗੰਭੀਰ ਆ। ਮਹਿਲਾਵਾਂ, ਲੜਕੀਆਂ ਦੇ ਵਿੱਚ ਜਿਹੜੀ ਆ ਬੇਰੁਜ਼ਗਾਰੀ ਦੀ ਦਰ ਆ ਕਾਫੀ ਜ਼ਿਆਦਾ ਵਾ, 24.5% ਆ। ਇਹ ਸੋਚਣ ਵਾਲੀ ਗੱਲ ਆ ਵੀ ਇੱਕ ਪਾਸੇ ਆਪਾਂ ਕਹਿੰਦੇ ਆ ਵੀ ਆਤਮ ਨਿਰਭਰ ਹੋਣਾ ਚਾਹੀਦਾ ਕੁੜੀਆਂ ਨੂੰ, ਕੁੜੀਆਂ ਨੂੰ ਰੁਜ਼ਗਾਰ ਦੇ ਅਵਸਰ ਦੇਣੇ ਚਾਹੀਦੇ ਨੇ, ਪਰ ਕੁੜੀਆਂ ਦੇ ਵਿੱਚ ਬੇਰੁਜ਼ਗਾਰੀ ਜ਼ਿਆਦਾ ਵਾ ਮੁੰਡਿਆਂ ਦੇ ਨਾਲੋਂ। ਇਹ ਚੀਜ਼ ਲਿੰਗ ਅਸਮਾਨਤਾ ਨੂੰ ਸਿੱਧਾ ਸਿੱਧਾ ਦਰਸਾਉਂਦੀ ਆ। ਪਤਾ ਚੱਲਦਾ ਵੀ ਕੁੜੀਆਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਫੈਮਿਲੀ ਪ੍ਰੈਸ਼ਰ ਹੋ ਸਕਦਾ, ਕੁੜੀਆਂ ਦੀ ਇੱਛਾ ਹੋ ਸਕਦੀ ਉਹ ਨਹੀਂ ਕੰਮ ਕਰਨਾ ਚਾਹੁੰਦੀਆਂ, ਕਈ ਕਾਰਨ ਹੋ ਸਕਦੇ ਨੇ। ਕੁੜੀਆਂ ਨੂੰ ਜਿਹੜੇ ਕੰਮ ਨੇ ਮੁੰਡਿਆਂ ਦੇ ਮੁਕਾਬਲੇ ਉਹ ਘੱਟ ਮਿਲਦੇ ਨੇ, ਜੋ ਇਹ ਡਾਟਾ ਦਿਖਾ ਰਿਹਾ। ਹੁਣ ਇਹਦੇ ਮੁੱਖ ਕੀ ਕਾਰਨ ਹੋ ਸਕਦੇ ਨੇ ਵੀ ਕਿਉਂ ਬੇਰੁਜ਼ਗਾਰੀ ਜਿਹੜੀ ਇੰਨੀ ਵਧੀ ਹੋਈ ਆ? ਕਿਸਾਨੀ ਦੇ ਉਦਯੋਗਿਕ ਖੇਤਰਾਂ ਦੇ ਵਿੱਚ ਆ ਜਿਹੜਾ ਉਹ ਰੁਜ਼ਗਾਰ ਦੀ ਘਾਟ ਆ। ਇਹ ਜਿਹੜੇ ਖੇਤਰ ਨੇ ਉਹ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਨੇ ਜਿਹੜੇ ਉਹ ਪ੍ਰੋਵਾਈਡ ਨਹੀਂ ਕਰਾ ਪਾ ਰਹੇ। ਨੌਜਵਾਨਾਂ ਦੇ ਵਿੱਚ ਯੋਗਤਾ ਦੀ ਵੀ ਘਾਟ ਆ। ਇਹ ਰਿਪੋਰਟ ਦੇ ਵਿੱਚ ਇਹ ਵੀ ਕਹਿੰਦੇ ਨੇ ਵੀ ਜਿਹੜਾ ਨੌਜਵਾਨ ਆ ਉਹਨਾਂ ਨੂੰ ਸਿਰਫ ਕਿਤਾਬੀ ਗਿਆਨ ਆ, ਤਕਨੀਕੀ ਗਿਆਨ ਉਹਨਾਂ ਨੂੰ ਹੈ ਹੀ ਨਹੀਂ। ਉਹਦੇ ਕਰਕੇ ਜਿਹੜਾ ਬੇਰੁਜ਼ਗਾਰੀ ਦੀ ਦਰ ਆ ਬਹੁਤ ਤੇਜ਼ੀ ਨਾਲ ਪੰਜਾਬ ਦੀ ਵੱਧ ਰਹੀ ਆ। ਸਾਡਾ ਜਿਹੜਾ ਸਿੱਖਿਆ ਦਾ ਮਿਆਰ ਆ ਉਹ ਸਿਰਫ ਕਿਤਾਬੀ ਗਿਆਨ ਤੱਕ ਰਹਿ ਚੁੱਕਿਆ ਵਾ, ਤੇ ਜਿਹੜੀਆਂ ਨੌਕਰੀਆਂ ਮਿਲਦੀਆਂ ਪਈਆਂ ਨੇ ਜਾਂ ਨੌਕਰੀਆਂ ਦੇਣ ਦੇ ਚਾਹਵਾਨ ਲੋਕ ਨੇ, ਉਹਨਾਂ ਨੂੰ ਤਕਨੀਕੀ ਗਿਆਨ ਚਾਹੀਦਾ, ਕੋਈ ਨਾ ਕੋਈ ਸਕਿੱਲ ਕਿਸੇ ਬੰਦੇ ਦੇ ਵਿੱਚ ਚਾਹੀਦਾ, ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਨਹੀਂ ਹੈਗਾ। ਹੁਣ ਜਦੋਂ ਕੋਈ ਆਮ ਸਿੱਖਿਆ ਕੀਤੀ ਹੈ ਕਿਸੇ ਨੌਜਵਾਨ ਨੇ, ਆਮ ਸਿੱਖਿਆ ਦੇ ਵਿੱਚ BA, BCom, MA, MCom ਇੱਦਾਂ ਦੀ ਪੜ੍ਹਾਈਆਂ ਜਿਹੜੀਆਂ ਕਰਕੇ ਬੱਚਾ ਮਾਰਕੀਟ 'ਚ ਜੋਬ ਲੈਣ ਜਾਂਦਾ, ਉਹਨੂੰ ਸਿਰਫ 10% ਨੌਕਰੀ ਮਿਲਦੀ ਆ। ਇਹਦੇ ਉਲਟ ਦੇਖਿਆ ਜਾਵੇ ਜਿਹਦੇ ਕੋਲ ਤਕਨੀਕੀ ਵਿੱਦਿਆ ਹੈਗੀ ਆ, ਬੀਟੈਕ ਹੈਗੀ ਆ, ਕੋਈ ਪ੍ਰੋਫੈਸ਼ਨਲ ਡਿਗਰੀ ਹੈਗੀ ਆ, CA ਹੈਗਾ ਵਾ, ਜਾਂ ਕੋਈ ਵੀ ਜਿਹਦੇ ਕੋਲ ਟੈਕਨੀਕਲ ਸਕਿੱਲ ਹੈਗਾ ਵਾ, ਜਿਹਨੇ ਹੱਥੀਂ ਕੰਮ ਕਰਨਾ ਸਿੱਖਿਆ ਵਾ, ਡਿਗਰੀ ਹੈਗੀ ਆ, ਉਹਨੂੰ 25% ਮੌਕਾ ਮਿਲਦਾ ਕੰਮ ਕਰਨ ਦਾ। ਵਿਦੇਸ਼ ਜਾਣ ਦੀ ਲਹਿਰ, ਪਰ ਇਹ ਜਿਹੜਾ ਕਾਰਨ ਹੈ ਇਹਦੇ ਨਾਲ ਮੈਂ ਸੈਟਿਸਫਾਈ ਨਹੀਂ ਹੈਗਾ, ਵਿਦੇਸ਼ ਜਾਣ ਦੀ ਲਹਿਰ। ਹੁਣ ਵਿਦੇਸ਼ ਬੱਚਾ ਕਿਉਂ ਜਾਂਦਾ? ਸਭ ਤੋਂ ਪਹਿਲਾਂ ਸਵਾਲ ਇਹ ਖੜ੍ਹਾ ਹੁੰਦਾ, ਵਿਦੇਸ਼ ਬੱਚਾ ਤਾਂ ਜਾਂਦਾ ਜਦੋਂ ਆਪਣਾ ਦੇਸ਼ ਜਾਂ ਆਪਣਾ ਰਾਜ ਆ ਉਹਨੂੰ ਰੁਜ਼ਗਾਰ ਦਾ ਅਵਸਰ ਨਹੀਂ ਪ੍ਰੋਵਾਈਡ ਕਰਵਾ ਰਿਹਾ, ਸਰਕਾਰ ਜਾਂ ਆਪਣਾ ਦੇਸ਼ ਫੇਲ ਹੋ ਰਹੀ ਆ ਆਪਣੀ ਯੂਥ ਨੂੰ ਸਾਂਭਣ ਦੇ ਲਈ, ਤਾਂ ਬੱਚਾ ਉੱਠ ਕੇ ਬਾਹਰ ਜਾਂਦਾ। ਕਿਉਂਕਿ ਹਰ ਬੱਚਾ ਜਿਹਨੇ 15 ਸਾਲ 20 ਸਾਲ ਪੜ੍ਹਾਈ ਕੀਤੀ ਆ, ਇੱਕ ਦਿਨ ਉਹ ਅਜਿਹਾ ਹੁੰਦਾ ਵੀ ਉਹਨੇ ਆਪਣੇ ਸੁਪਨੇ ਪੂਰੇ ਕਰਨੇ ਹੁੰਦੇ ਨੇ, ਉਹਨੇ ਪੈਸਾ ਕਮਾਉਣਾ ਹੁੰਦਾ ਆਪਣੀ ਫੈਮਿਲੀ ਦੀ ਖੁਸ਼ੀਆਂ ਲਈ, ਆਪਣੀ ਖੁਸ਼ੀ ਦੇ ਲਈ ਉਹਨੇ ਆਪਣਾ ਕਰੀਅਰ ਸੈੱਟ ਕਰਨਾ ਹੁੰਦਾ। ਪਰ ਜਿਹੜੇ ਰਾਜ ਦੇ ਵਿੱਚ ਉਹ ਰਹਿ ਰਿਹਾ ਜਾਂ ਜਿਹੜੇ ਦੇਸ਼ 'ਚ ਰਹਿ ਰਿਹਾ, ਉੱਥੇ ਉਹਨੂੰ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ, ਉਹਨੂੰ ਉਹਦੀ ਮਿਹਨਤ ਦੇ ਹਿਸਾਬ ਨਾਲ ਨੌਕਰੀ ਨਹੀਂ ਮਿਲਦੀ ਪਈ, ਤਾਂ ਬੱਚਾ ਤੰਗ ਹੋ ਕੇ ਆ ਜਿਹੜਾ ਉਹ ਵਿਦੇਸ਼ ਜਾਂਦਾ ਵਾ, ਆਪਣੀ ਧਰਤੀ ਨੂੰ ਛੱਡ ਕੇ ਬਾਹਰ ਜਾਂਦਾ ਵਾ ਸਿਰਫ ਪੈਸਾ ਕਮਾਉਣ ਦੇ ਲਈ।
ਸੋ ਇਹ ਜਿਹੜਾ ਪੁਆਇੰਟ ਆ ਵੈਲਿਡ ਨਹੀਂ ਹੈਗਾ। ਇਹ ਮਜਬੂਰੀ ਬਣ ਜਾਂਦੀ ਹੈ ਬੱਚਿਆਂ ਦੀ ਬਾਹਰ ਜਾ ਕੇ ਪੈਸਾ ਕਮਾਉਣ ਦਾ, ਕਿਉਂਕਿ ਉਹਨਾਂ ਨੇ ਵੀ ਸੁਪਨੇ ਲਿੱਤੇ ਹੁੰਦੇ ਨੇ, ਉਹਨਾਂ ਨੇ ਵੀ ਗੱਡੀਆਂ 'ਚ ਘੁੰਮਣਾ, ਉਹਨਾਂ ਦੇ ਵੀ ਘਰ ਵੱਡੇ ਹੋਣੇ ਚਾਹੀਦੇ ਨੇ। ਸੋ ਇਸ ਕਾਰਨ ਕਰਕੇ ਕਹਿਣਾ ਵੀ ਬੇਰੁਜ਼ਗਾਰੀ ਵੱਧਦੀ ਪਈ ਆ, ਇਹ ਥੋੜ੍ਹੀ ਜਿਹੀ ਗੱਲ ਸੋਚਣ ਵਾਲੀ ਆ। ਬਾਕੀ ਅਗਰ ਤੁਸੀਂ ਇਹ ਪੁਆਇੰਟ ਦੇ ਨਾਲ ਅਗਰ ਸਹਿਮਤ ਹੈਗੇ ਹੋ ਵੀ ਵਿਦੇਸ਼ ਜਾਣ ਕਰਕੇ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਵਧੀ ਹੋਈ ਆ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ ਕੀ ਇਹ ਵਾਕਈ ਸੱਚਾਈ ਆ। ਨਸ਼ਾ ਤੇ ਭ੍ਰਿਸ਼ਟਾਚਾਰ। ਨਸ਼ਾ ਵੀ ਕਦੋਂ ਬੱਚੇ ਨੂੰ ਲੱਗਦਾ ਵਾ? ਜਦੋਂ ਬੱਚਾ ਬੇਰੁਜ਼ਗਾਰ ਆ, ਘਰ ਤੋਂ ਤੰਗ ਆ ਚੁੱਕਿਆ ਵਾ, ਉਹਨੂੰ ਕਿਸੇ ਪਾਸਿਓਂ ਨੌਕਰੀ ਨਹੀਂ ਮਿਲਦੀ ਪਈ, ਉਹਨੂੰ ਆਪਣੇ ਦਿਮਾਗ ਨੂੰ ਸ਼ਾਂਤ ਕਰਨ ਦੇ ਲਈ ਕੋਈ ਰਿਸੋਰਸ ਨਹੀਂ ਮਿਲਦੇ ਪਏ ਜਿੱਥੇ ਉਹ ਸਾਰਾ ਦਿਨ ਬਿਜ਼ੀ ਰਹੇ ਅਤੇ ਆਪਣੇ ਆਪ ਨੂੰ ਡਿਵੈਲਪ ਕਰੇ। ਜਦੋਂ ਅਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ ਤਾਂ ਬੱਚੇ ਗਲਤ ਰਾਹਾਂ ਵੱਲ ਤੁਰਦੇ ਨੇ, ਤਾਂ ਉਹਨਾਂ ਨੂੰ ਉੱਥੇ ਨਸ਼ਾ ਵੀ ਦਿਖਦਾ ਵਾ। ਇਹਨਾਂ ਕਾਰਨਾਂ ਕਰਕੇ ਹੀ ਨਸ਼ੇ ਦੀ ਜਿਹੜੀ ਜੜ ਆ ਘਰ ਘਰ ਤੱਕ ਪਹੁੰਚਦੀ ਆ। ਭ੍ਰਿਸ਼ਟਾਚਾਰ ਦੀ ਗੱਲ ਕਰੀਏ, ਭ੍ਰਿਸ਼ਟਾਚਾਰ ਉਦੋਂ ਵੱਧਦਾ ਜਦੋਂ ਨੌਕਰੀ ਲੱਭਣ ਦੇ ਲਈ ਪੈਸੇ ਦੇਣੇ ਪੈਂਦੇ ਨੇ। ਕਈ ਔਨਲਾਈਨ ਪੋਰਟਲ ਨੇ ਜਿੱਥੇ ਪੈਸੇ ਲੈ ਕੇ ਨੌਕਰੀਆਂ ਦਵਾਈਆਂ ਜਾਂਦੀਆਂ ਨੇ। ਜਦੋਂ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਤਾਂ ਉਹ ਨੌਕਰੀਆਂ ਦੀਆਂ ਤਲਾਸ਼ਾਂ ਦੇ ਵਿੱਚ ਕਿਸੇ ਨੂੰ ਪੈਸੇ ਦਿੰਦੇ ਨੇ, ਰਿਸ਼ਵਤਾਂ ਦਿੰਦੇ ਨੇ, ਜਿਹਦੇ ਕਰਕੇ ਭ੍ਰਿਸ਼ਟਾਚਾਰ ਆ ਜਿਹੜਾ ਵੱਧਦਾ ਵਾ। ਇਹ ਕਾਰਨ ਕਰਕੇ ਕਹਿ ਸਕਦੇ ਆਪਾਂ ਬੇਰੁਜ਼ਗਾਰੀ ਹੋ ਸਕਦਾ ਵਧੀ ਹੋਵੇ। ਕਈ ਲੋਕਾਂ ਕੋਲ ਪੈਸੇ ਨਹੀਂ ਹੁੰਦੇ ਦੇਣ ਨੂੰ, ਕਈ ਲੋਕ ਨਸ਼ੇ ਦੀ ਆੜ 'ਚ ਜਾ ਕੇ ਆਪਣਾ ਜੀਵਨ ਆ ਜਿਹੜਾ ਖਰਾਬ ਕਰਦੇ ਨੇ, ਵਿਹਲੇ ਰਹਿੰਦੇ ਨੇ। ਸੋ ਇਹ ਕਾਰਨ ਹੋ ਸਕਦਾ ਵਾ ਬੇਰੁਜ਼ਗਾਰੀ ਦਾ। ਹੁਣ ਬੇਰੁਜ਼ਗਾਰੀ ਨੂੰ ਘਟਾਉਣ ਦੇ ਲਈ ਸਰਕਾਰ ਆ ਜਿਹੜੀ ਉਹ ਬਹੁਤ ਉਪਰਾਲੇ ਕਰ ਰਹੀ ਆ। ਸਰਕਾਰ ਨੇ ਦਾਅਵੇ ਕੀਤੇ ਨੇ ਵੀ ਉਹਨਾਂ ਨੇ 45,000 ਨੌਕਰੀਆਂ ਵਾ ਜਿਹੜੀਆਂ ਪ੍ਰੋਵਾਈਡ ਕਰਾਈਆਂ ਨੇ 30 ਮਹੀਨਿਆਂ ਦੇ ਵਿੱਚ। ਇਹ ਹੁਣ ਕਿਤਾਬਾਂ 'ਚ ਨੇ ਜਾਂ ਸੱਚਮੁੱਚ ਪ੍ਰੋਵਾਈਡ ਕਰਵਾਈਆਂ ਨੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋ ਸਕਦਾ ਕਿਉਂਕਿ ਆਪਾਂ ਵੀ ਇੱਥੇ ਹੀ ਰਹਿੰਦੇ ਹਾਂ। ਹੋਪਫੁਲੀ ਪ੍ਰੋਵਾਈਡ ਕਰਵਾਈਆਂ ਹੋਣ ਤਾਂ ਬਹੁਤ ਵਧੀਆ ਗੱਲ ਆ। ਤੇ ਨਾਲ ਤਕਨੀਕੀ ਗਿਆਨ ਦੇਣ ਦੇ ਲਈ ਵੀ ਜਿਹੜੇ ਪ੍ਰੋਗਰਾਮ ਆ ਸਰਕਾਰ ਹਰ ਸਾਲ ਕਹਿੰਦੇ ਨਵੇਂ ਲੈ ਕੇ ਆਉਂਦੀ ਆ, ਜਿਹਦੇ ਵਿੱਚ ਸੈਲਫ ਸਕਿੱਲ ਨੇ ਜਿਹੜੇ ਡਿਵੈਲਪ ਕੀਤੇ ਜਾਂਦੇ ਨੇ। ਪ੍ਰੋਗਰਾਮਾਂ ਦੇ ਵਿੱਚ ਬੱਚਿਆਂ ਨੂੰ ਬੁਲਾਇਆ ਜਾਂਦਾ ਤੇ ਜਿੱਥੇ ਉਹਨਾਂ ਨੂੰ ਸਿਖਾਇਆ ਜਾਂਦਾ ਵਾ ਵੀ ਨੌਕਰੀ ਦੇ ਲਈ ਤੁਹਾਡੇ ਵਿੱਚ ਕਿਹੜੇ ਸਕਿੱਲ ਹੋਣੇ ਚਾਹੀਦੇ ਨੇ। ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਆ, ਲੈਂਗੁਏਜ ਬੈਰੀਅਰ ਉਹਨਾਂ ਦੇ ਹੁੰਦੇ ਨੇ, ਉਹ ਦੂਰ ਕਰਦੀ ਆ। ਸਰਕਾਰ ਕਹਿੰਦੀ ਆ ਵੀ ਅਸੀਂ ਅਜਿਹੀਆਂ ਤਕਨੀਕਾਂ ਆਪਣੇ ਸਕੂਲਾਂ ਦੇ ਵਿੱਚ ਜਾਂ ਅਲੱਗ-ਅਲੱਗ ਪ੍ਰੋਗਰਾਮਾਂ ਦੇ ਤਹਿਤ ਨੌਜਵਾਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਸਰਕਾਰ ਹੁਣ ਨਸ਼ਿਆਂ ਵਿਰੁੱਧ ਵੀ ਜਿਹੜੀ ਆ ਲੜਾਈ ਸ਼ੁਰੂ ਕਰ ਚੁੱਕੀ ਆ। ਤੁਸੀਂ ਬੁਲਡੋਜ਼ਰ ਸੁਣਿਆ ਵਾ ਵੀ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚੜ੍ਹਾਏ ਜਾ ਰਹੇ ਨੇ, ਢਾਏ ਜਾ ਰਹੇ ਨੇ ਘਰ। ਇਹਦੇ ਨਾਲ ਸਰਕਾਰ ਨੂੰ ਲੱਗਦਾ ਵੀ ਨਸ਼ੇ ਰੁਕ ਜਾਣਗੇ। ਬਾਕੀ ਭ੍ਰਿਸ਼ਟਾਚਾਰ ਨੂੰ ਵੀ ਰੋਕਣ ਦੇ ਵਿੱਚ ਸਰਕਾਰ ਕੁਝ ਨਾ ਕੁਝ ਕਰ ਹੀ ਰਹੀ ਆ। ਜਿਵੇਂ ਕੋਈ ਰਿਸ਼ਵਤ ਲੈਂਦਾ ਫੜਿਆ ਜਾਂਦਾ ਤਾਂ ਵਿਜੀਲੈਂਸ ਦੀਆਂ ਟੀਮਾਂ ਜਾਂਦੀਆਂ ਨੇ, ਰੇਡ ਕਰਦੀਆਂ ਨੇ, ਤਾਂ ਰਿਸ਼ਵਤ ਲੈਣ ਵਾਲਾ ਬੰਦਾ ਰੰਗੀ ਹੱਥੀਂ ਫੜਦੀਆਂ ਨੇ। ਇਹਦੇ ਨਾਲ ਬੇਰੁਜ਼ਗਾਰੀ ਕਹਿੰਦੇ ਘਟ ਸਕਦੀ ਆ, ਸਰਕਾਰ ਇਹ ਉਪਰਾਲਾ ਕਰ ਰਹੀ ਆ। ਬਾਕੀ ਉਦਯੋਗਿਕ ਖੇਤਰਾਂ ਦੇ ਵਿੱਚ ਵੀ ਤਕਨੀਕੀ ਗਿਆਨ ਦੇ ਪ੍ਰੋਗਰਾਮ ਲਗਾਏ ਜਾਂਦੇ ਨੇ। ਜਿਵੇਂ ਕਿਸੇ ਕੰਪਨੀ ਨੂੰ ਲੇਬਰ ਚਾਹੀਦੀ ਆ, ਉਹ ਆਪਣੇ ਕੰਮ ਦੇ ਹਿਸਾਬ ਨਾਲ ਨੌਜਵਾਨਾਂ ਨੂੰ ਟ੍ਰੇਨਿੰਗ ਪ੍ਰੋਵਾਈਡ ਕਰਦੇ ਨੇ ਤੇ ਉਹੀ ਨੌਜਵਾਨਾਂ ਨੂੰ ਆਪਣੀਆਂ ਫੈਕਟਰੀਆਂ ਦੇ ਵਿੱਚ ਜਾਂ ਕੰਪਨੀਆਂ ਦੇ ਵਿੱਚ ਨੌਕਰੀ ਆ ਜਿਹੜੀ ਉਹ ਦੇ ਦਿੰਦੇ ਨੇ। ਹੁਣ ਜਿਵੇਂ ਹੀ ਅਮਰੀਕਾ ਤੋਂ ਡਿਪੋਰਟ ਹੋਏ ਨੇ ਲੋਕ, ਤਾਂ ਸਰਕਾਰ ਨੇ ਕਿਹਾ ਵੀ ਜਿਹੜੀ ਯੂਥ ਅਮਰੀਕਾ ਤੋਂ ਡਿਪੋਰਟ ਹੋ ਕੇ ਆਈ ਆ, ਉਹਦੇ ਲਈ ਰੁਜ਼ਗਾਰ ਦੇ ਅਵਸਰ ਜਾਂ ਰੁਜ਼ਗਾਰ ਦੇ ਮੌਕੇ ਅਸੀਂ ਮੁਹੱਈਆ ਕਰਵਾਵਾਂਗੇ ਤੇ ਲੋਕਾਂ ਨੂੰ ਗਿਆਨ ਦੇਵਾਂਗੇ ਵੀ ਕਿਵੇਂ ਪੰਜਾਬ ਦੇ ਵਿੱਚ ਰਹਿ ਕੇ ਉਹ ਕੰਮ ਕਰ ਸਕਦੇ ਨੇ, ਬਿਜ਼ਨਸ ਕਰ ਸਕਦੇ ਨੇ ਜਾਂ ਨੌਕਰੀ ਵੱਲ ਜਾਣਾ ਤਾਂ ਨੌਕਰੀਆਂ ਲੈ ਸਕਦੇ ਨੇ। ਤੇ ਹੁਣ ਅੰਤ ਦੇ ਵਿੱਚ ਗੱਲ ਕਰਦੇ ਆ ਜਿਹੜੀ ਮੈਂ ਸ਼ੁਰੂਆਤ 'ਚ ਗੱਲ ਕੀਤੀ ਸੀ ਵੀ ਦਾ ਟ੍ਰਿਬਿਊਨ ਦੀ ਇੱਕ ਰਿਪੋਰਟ ਆ, ਉਹਨੇ ਬੜੇ ਗੰਭੀਰ ਜਿਹੜੇ ਮੁੱਦੇ ਦੇ ਉੱਪਰ ਗੱਲ ਕੀਤੀ ਆ। ਦਾ ਟ੍ਰਿਬਿਊਨ ਦੇ ਅਨੁਸਾਰ ਪੰਜਾਬ ਦੇ ਵਿੱਚ ਕੰਮ ਹੈਗੇ ਨੇ, ਪਰ ਜਿਹੜੇ ਨੌਜਵਾਨਾਂ ਨੂੰ ਕੰਮ ਦੇਣਾ ਉਹ ਪੰਜਾਬ ਦੇ ਵਿੱਚ ਨਹੀਂ ਹੈਗੇ। 25 ਲੱਖ ਦੇ ਲਗਭਗ ਲੋਕ ਨੇ ਜਿਹੜੇ ਬੇਰੁਜ਼ਗਾਰ ਨੇ ਪੰਜਾਬ ਦੇ ਵਿੱਚ। 25 ਲੱਖ ਨੌਜਵਾਨਾਂ ਦੇ ਵਿੱਚੋਂ ਕੰਪਨੀਆਂ ਨੂੰ ਕੰਮ ਕਰਨ ਵਾਲੇ ਬੰਦੇ ਨਹੀਂ ਲੱਭ ਰਹੇ। ਇਹ ਸੱਚ ਆ, ਟ੍ਰਿਬਿਊਨ ਕਹਿ ਰਿਹਾ ਇਹ। ਕਾਰਨ ਕੀ ਆ? ਜਦੋਂ ਆਪਾਂ ਸੂਟ ਬੂਟ ਪਾ ਕੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇੰਟਰਵਿਊ ਦੇਣ ਜਾਂਦੇ ਆ, ਆਪਣੇ ਮਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੁੰਦੀ ਆ ਵੀ ਇਹ ਨੌਕਰੀ ਅਸੀਂ ਲੈ ਕੇ ਰਹਾਂਗੇ, ਕਿਉਂਕਿ ਸਾਡੀ ਯੋਗਤਾ, ਸਾਡੀ ਪੜ੍ਹਾਈ ਬਹੁਤ ਹੁੰਦੀ ਆ, ਸਾਨੂੰ ਪੂਰਾ ਵਿਸ਼ਵਾਸ ਹੁੰਦਾ ਵਾ ਵੀ ਇਹ ਨੌਕਰੀ ਸਾਡੇ ਪੱਖ ਦੀ ਆ। ਪਰ ਜਿਹੜੇ ਨੌਕਰੀ ਦੇਣ ਵਾਲੇ ਬੈਠੇ ਨੇ, ਉਹ ਕਹਿੰਦੇ ਨੇ ਬੰਦੇ ਆਉਂਦੇ ਨੇ, ਇੰਟਰਵਿਊ ਦੇ ਕੇ ਜਾਂਦੇ ਨੇ, ਉਹਨਾਂ ਦੇ ਵਿੱਚ ਗੈਪ ਹੀ ਬੜਾ ਵਾ ਜੋ ਸਾਨੂੰ ਚਾਹੀਦਾ ਵਾ, ਜੋ ਸਾਡੀ ਕੰਡੀਸ਼ਨ ਨੇ, ਸਾਡੀ ਕੰਪਨੀਆਂ ਦੀਆਂ ਕੰਡੀਸ਼ਨਸ ਨੇ, ਉਹ ਬੱਚੇ ਫੁੱਲਫਿਲ ਨਹੀਂ ਕਰ ਪਾ ਰਹੇ। ਮਤਲਬ ਅਯੋਗ ਨੇ ਉਹ ਬੱਚੇ ਅਯੋਗ ਨੇ ਸਾਡੀ ਨੌਕਰੀ ਕਰਨ ਦੇ ਲਈ। ਬੱਚਾ ਪੜ੍ਹਾਈ ਕਰਕੇ ਆਪਣੇ ਆਪ ਨੂੰ ਯੋਗ ਸਮਝ ਰਿਹਾ, ਪਰ ਕੰਪਨੀਆਂ ਕਹਿ ਰਹੀਆਂ ਨੇ ਇਹ ਸਾਡੀ ਕੰਪਨੀ ਦੇ ਵਿੱਚ ਕੰਮ ਨਹੀਂ ਕਰ ਸਕਦਾ ਕਿਉਂਕਿ ਇਹਦੇ ਕੋਲ ਪ੍ਰੋਪਰ ਐਜੂਕੇਸ਼ਨ ਹੈ ਹੀ ਨਹੀਂ। ਕੰਪਨੀਆਂ ਅੱਜ ਦੀ ਡੇਟ ਦੇ ਵਿੱਚ ਆਮ ਸਿੱਖਿਆ ਵਾਲੇ ਬੱਚਿਆਂ ਨੂੰ ਨੌਕਰੀ ਨਹੀਂ ਦੇ ਰਹੀਆਂ, ਉਹ ਦੇ ਰਹੀਆਂ ਨੇ ਤਕਨੀਕੀ ਪੜ੍ਹਾਈ ਵਾਲੇ ਬੱਚਿਆਂ ਨੂੰ ਨੌਕਰੀ। ਤਕਨੀਕੀ ਪੜ੍ਹਾਈ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹਨੂੰ AI ਦੇ ਲਈ ਕੰਮ ਆਉਂਦਾ ਵਾ, ਜਿਹਨੂੰ ਡਰੋਨ ਟੈਕਨੋਲੋਜੀ ਦਾ ਕੰਮ ਆਉਂਦਾ ਵਾ, ਜਿਹਨੂੰ ਕੰਪਿਊਟਰ ਪ੍ਰੋਪਰ ਚਲਾਉਣਾ ਆਉਂਦਾ ਵਾ, ਜਿਹਨੂੰ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਕੰਮ ਆਉਂਦਾ, ਡਿਜੀਟਲ ਮਾਰਕੀਟਿੰਗ ਦੇ ਵਿੱਚ ਕੰਮ ਆਉਂਦਾ, ਉਹਨਾਂ ਦੇ ਲਈ ਨੌਕਰੀਆਂ ਹੈਗੀਆਂ ਨੇ। ਜੇ ਕਿਸੇ ਨੇ BA ਕੀਤੀ, MA ਕੀਤੀ, MBA ਕੀਤੀ, ਦਿਮਾਗ ਖਰਾਬ ਕਰ ਲਿਆ ਪੜ੍ਹ ਪੜ੍ਹ ਕੇ, ਕਾਪੀਆਂ ਕਾਲੀਆਂ ਕਰਤੀਆਂ ਲਿਖ ਲਿਖ ਕੇ, ਟੋਪਰ ਬਣ ਗਏ, ਪੜ੍ਹਾਈ ਦੇ ਵਿੱਚੋਂ 90-90% ਨੰਬਰ ਪ੍ਰਾਪਤ ਕਰ ਲਏ, ਉਹਨਾਂ ਬੱਚਿਆਂ ਦੇ ਲਈ ਨੌਕਰੀਆਂ ਨਹੀਂ ਹੈਗੀਆਂ ਕਿਉਂਕਿ ਉਹਨਾਂ ਕੋਲੇ ਤਕਨੀਕੀ ਗਿਆਨ ਨਹੀਂ ਹੈਗਾ, ਇਹ ਕੰਪਨੀਆਂ ਦਾ ਕਹਿਣਾ ਵਾ। ਸੋ ਅਗਰ ਅਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ ਤਾਂ ਨੌਕਰੀਆਂ ਪੰਜਾਬੀਆਂ ਨੂੰ ਕਿੱਦਾਂ ਮਿਲਣਗੀਆਂ? ਕਿਉਂਕਿ ਮੈਕਸੀਮਮ ਯੂਥ ਜੋ ਸਾਨੂੰ ਸਿਖਾਇਆ ਜਾਂਦਾ ਵੀ ਸਾਨੂੰ ਤੁਸੀਂ BA ਕਰ ਲਓ, MA ਕਰ ਲਓ ਤੇ ਤੁਹਾਨੂੰ ਨੌਕਰੀ ਮਿਲ ਜੂਗੀ, ਸਾਨੂੰ ਉਸ ਸਮੇਂ ਕਿਸੇ ਨੇ ਨਹੀਂ ਦੱਸਿਆ ਸੀ ਵੀ ਤੁਸੀਂ ਟੈਕਨੀਕਲ ਪੜ੍ਹਾਈ ਹੀ ਕਰਨੀ ਆ। ਤੇ ਅੱਜ ਦੇ ਸਿਸਟਮ ਤੇ ਵੀ ਇਹੀ ਸਵਾਲ ਖੜਾ ਹੁੰਦਾ, ਅਗਰ ਟੈਕਨੀਕਲ ਪੜ੍ਹਾਈਆਂ ਕਰਕੇ ਹੀ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਨੇ ਜਾਂ ਬੱਚਿਆਂ ਨੇ ਆਪਣੇ ਬਿਜ਼ਨਸ ਸੈੱਟ ਕਰਨੇ ਨੇ, ਤਾਂ ਤੁਸੀਂ ਇਹ ਪੜ੍ਹਾਈਆਂ ਕਰਵਾ ਕਿਉਂ ਰਹੇ ਹੋ? ਤੁਸੀਂ ਇਹਨਾਂ ਨੂੰ ਬੰਦ ਕਰੋ। ਤੁਸੀਂ ਐਜੂਕੇਸ਼ਨ ਸਿਸਟਮ ਦੇ ਵਿੱਚ ਪੜ੍ਹਾਈਆਂ ਇੱਦਾਂ ਦੀਆਂ ਲੈ ਕੇ ਆਓ ਕਿ ਜਿਨ੍ਹਾਂ ਨਾਲ ਬੱਚੇ ਆਪਣਾ ਅੱਗੇ ਕਰੀਅਰ ਬਣਾ ਸਕਣ, ਉਹ ਦਰ ਦਰ ਦੇ ਧੱਕੇ ਨਾ ਖਾਣ, ਉਹਨਾਂ ਦਾ ਜਿਹੜਾ ਜ਼ਿੰਦਗੀ ਸੈੱਟ ਕਰਨ ਦਾ ਗੋਲ ਆ ਉਹ ਸਿੱਧਾ ਹੋਵੇ, ਉਹ ਉਹੀ ਪੜ੍ਹਾਈ ਕਰਨ ਜਿਹੜੀ ਅੱਗੇ ਜਾ ਕੇ ਉਹਨਾਂ ਦੇ ਕੰਮ ਆਵੇ। ਪਰ ਸਾਨੂੰ ਇਹ ਐਜੂਕੇਸ਼ਨ ਸਿਸਟਮ ਦੇ ਵਿੱਚ ਨਹੀਂ ਮਿਲਿਆ ਤੇ ਨਾ ਹੀ ਅੱਜ ਦੇ ਯੂਥ ਨੂੰ ਪਤਾ ਚੱਲ ਰਿਹਾ ਵਾ ਵੀ ਉਹਨੇ ਕੀ ਕਰਨਾ ਵਾ।
ਇਸੇ ਰਿਪੋਰਟ ਦੇ ਵਿੱਚ ਸੂਤਰਾਂ ਦੇ ਅਨੁਸਾਰ 25 ਲੱਖ ਤੋਂ ਵੱਧ ਜਿਹੜੇ ਬੇਰੁਜ਼ਗਾਰ ਨੇ ਪੰਜਾਬ ਦੇ ਵਿੱਚ ਨੌਜਵਾਨ ਨੇ, ਉਹਦੇ ਵਿੱਚੋਂ 10% ਲੋਕਾਂ ਨੂੰ ਨੌਕਰੀਆਂ ਮਿਲਦੀਆਂ ਨੇ ਜਿਨ੍ਹਾਂ ਨੇ ਆਮ ਪੜ੍ਹਾਈ ਕੀਤੀ, ਪਰ ਉਹਦੇ ਮੁਕਾਬਲੇ 25% ਉਹ ਲੋਕਾਂ ਨੂੰ ਨੌਕਰੀਆਂ ਮਿਲਦੀਆਂ ਨੇ ਜਿਨ੍ਹਾਂ ਨੇ ਕੋਈ ਤਕਨੀਕੀ ਵਿੱਦਿਆ ਵਾ ਹਾਸਲ ਕੀਤੀ ਹੋਈ ਆ। ਪਰ ਜ਼ਿਆਦਾਤਰ ਜਿਹੜੇ ਬੇਰੁਜ਼ਗਾਰ ਨੇ ਉਹ 10ਵੀਂ, 12ਵੀਂ, BA, MA, BCom, MCom ਤੇ ਜਿਨ੍ਹਾਂ ਕੋਲ ਕਿਤਾਬੀ ਗਿਆਨ ਆ, ਉਹ ਜ਼ਿਆਦਾਤਰ ਲੋਕ ਜਿਹੜੇ ਨੇ ਬੇਰੁਜ਼ਗਾਰ ਨੇ। ਉਹਦੇ ਵਿੱਚੋਂ ਡਿਪਲੋਮਾ ਹੋਲਡਰਸ ਵੀ ਆਉਂਦੇ ਨੇ। ਹੁਣ ਅੰਤ ਦੇ ਵਿੱਚ ਆਪਾਂ ਗੱਲ ਕਰੀਏ ਵੀ ਰਿਪੋਰਟ ਤਾਂ ਵਾਕਈ ਸੱਚੀ ਆ ਜੋ ਟ੍ਰਿਬਿਊਨ ਨੇ ਕਿਹਾ, ਪਰ ਇਹ ਜਾਲ ਦੇ ਵਿੱਚ ਸਾਨੂੰ ਕਿਹਨੇ ਫਸਾਇਆ? ਸਾਡੇ ਮਾਪਿਓ ਨੂੰ ਨਹੀਂ ਪਤਾ ਸੀ ਵੀ ਅਗਰ ਅਸੀਂ ਇਹ ਪੜ੍ਹਾਈਆਂ ਕਰਾਂਗੇ, ਸਾਨੂੰ ਨੌਕਰੀਆਂ ਅੱਗੇ ਜਾ ਕੇ ਨਹੀਂ ਮਿਲਣਗੀਆਂ। ਉਹਨਾਂ ਦਾ ਸੁਪਨਾ ਸੀ ਵੀ ਬੱਚਿਆਂ ਨੂੰ ਪੜ੍ਹਾਓ ਤਾਂ ਹੋ ਸਕਦਾ ਅੱਗੇ ਜਾ ਕੇ ਵਧੀਆ ਨੌਕਰੀ ਮਿਲ ਜੇ। ਇਹੀ ਦਿਮਾਗ ਦੇ ਵਿੱਚ ਸੀ ਅਗਰ ਬੱਚਾ ਵਧੀਆ ਪੜ੍ਹਿਆ ਲਿਖਿਆ ਹੋਊਗਾ ਤਾਂ ਉਹਨੂੰ ਵਧੀਆ ਨੌਕਰੀ ਮਿਲੂਗੀ। ਪਰ ਅੱਜ ਦੇ ਸਮੇਂ ਦੇ ਵਿੱਚ ਨੌਕਰੀ ਉਸ ਹਿਸਾਬ ਨਾਲ ਨਹੀਂ ਮਿਲ ਰਹੀ ਪੰਜਾਬ ਦੇ ਵਿੱਚ। ਜੇ ਹੁਣ ਵੀ ਸਰਕਾਰ ਕਹਿੰਦੀ ਹੈ ਵੀ ਟੈਕਨੀਕਲ ਵਿੱਦਿਆ ਹੋਣੀ ਜ਼ਰੂਰੀ ਆ ਜੇ ਨੌਕਰੀ ਲੈਣੀ ਆ, ਤਾਂ ਸਕੂਲ ਤੇ ਕਾਲਜਾਂ ਦਾ ਐਜੂਕੇਸ਼ਨ ਸਿਸਟਮ ਆ ਉਹਨੂੰ ਬਦਲਿਆ ਜਾਵੇ। ਪੁਰਾਣੇ ਸਕੂਲਾਂ ਦੇ ਉੱਪਰ ਸਮਾਰਟ ਸਕੂਲ ਲਿਖਣ ਦਾ ਕੋਈ ਫਾਇਦਾ ਨਹੀਂ, ਉਹਦੇ ਵਿੱਚ ਪ੍ਰੋਪਰ ਪ੍ਰੋਗਰਾਮ ਬਣਾਏ ਜਾਣ, ਪ੍ਰੋਪਰ ਲੈਬਸ ਖੋਲ੍ਹੀਆਂ ਜਾਣ ਜਾਂ ਪ੍ਰੋਪਰ ਪਰਸਨੈਲਿਟੀ ਡਿਵੈਲਪਮੈਂਟ ਦੇ ਆ ਜਿਹੜੇ ਉਹ ਪੀਰੀਅਡਸ ਲਗਾਏ ਜਾਣ, ਪ੍ਰੋਗਰਾਮ ਉਲੀਕੇ ਜਾਣ, ਤਾਂ ਕਿ ਬੱਚੇ ਆਪਣੇ ਆਪ ਨੂੰ ਯੋਗ ਬਣਾਉਣ, ਅੱਗੇ ਜਾ ਕੇ ਇੰਟਰਵਿਊ ਦੇਣ। ਤੇ ਜਿਹੜੇ ਬੰਦੇ ਕਹਿ ਰਹੇ ਨੇ ਅੱਜ ਦੇ ਸਮੇਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਯੋਗਤਾ ਵਾਲੇ ਲੋਕ ਘੱਟ ਨੇ ਜਿਹੜੇ ਸਾਡੀਆਂ ਨੌਕਰੀਆਂ ਕਰ ਸਕਣ, ਉਹਨਾਂ ਦੇ ਬਰਾਬਰ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵੀ ਅਸੀਂ ਤੁਹਾਡੀ ਨੌਕਰੀ ਲੈ ਸਕਦੇ ਹਾਂ, ਸਾਡੇ ਵਿੱਚ ਸਕਿੱਲ ਹੈਗੇ ਨੇ। ਨਹੀਂ ਤਾਂ ਪੰਜਾਬੀ ਨੌਜਵਾਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਅਗਰ ਤੁਸੀਂ ਕਿਤਾਬਾਂ ਪੜ੍ਹ ਪੜ੍ਹ ਕੇ ਵੀ ਨੌਕਰੀ ਨਹੀਂ ਲੈ ਸਕਦੇ ਤਾਂ ਤੁਹਾਨੂੰ ਕੋਈ ਹੱਥੀਂ ਕੰਮ ਸਿੱਖਣਾ ਚਾਹੀਦਾ, ਕੋਈ ਆਪਣਾ ਸਕਿੱਲ ਇੱਦਾਂ ਦਾ ਡਿਵੈਲਪ ਕਰਨਾ ਚਾਹੀਦਾ ਜਿਹਦੇ ਕਰਕੇ ਤੁਸੀਂ ਅੱਗੇ ਜਾ ਕੇ ਆ ਬੇਰੁਜ਼ਗਾਰੀ ਵਾਲਾ ਦਾਗ ਆ ਆਪਣੇ 'ਤੇ ਨਾ ਆਉਣ ਦਿਓ। ਕੋਈ ਵੀ ਕੰਮ ਸਿੱਖ ਸਕਦੇ ਹੋ, ਇੰਨੀ ਪੜ੍ਹਾਈ ਕਰਨ ਨਾਲੋਂ ਚੰਗਾ ਹੱਥੀਂ ਸਕਿੱਲ ਜਿਹੜਾ ਹੈਗਾ ਆਪਣਾ ਹੱਥੀਂ ਕੰਮ ਜਿਹੜਾ ਸਿੱਖਿਆ ਹੋਇਆ ਉਹ ਤੁਹਾਡੇ ਭਵਿੱਖ ਦੇ ਲਈ ਜ਼ਿਆਦਾ ਕੰਮ ਆਊਗਾ, ਕਿਉਂਕਿ ਤੁਸੀਂ ਆਪਣਾ ਵੱਡਾ ਬਿਜ਼ਨਸ ਖੋਲ੍ਹ ਸਕਦੇ ਹੋ, ਕਈ ਲੋਕਾਂ ਨੂੰ ਨੌਕਰੀਆਂ ਦੇ ਸਕਦੇ ਹੋ, ਉਹਨਾਂ ਨੂੰ ਕੰਮ ਵੀ ਸਿਖਾ ਸਕਦੇ ਹੋ। ਪਰ ਉਹਦੇ ਵਿੱਚ ਵੀ ਤੁਹਾਨੂੰ ਤਕਨੀਕੀ ਗਿਆਨ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਤਕਨੀਕੀ ਗਿਆਨ ਦੇ ਨਾਲ ਨਾਲ ਹੱਥੀਂ ਕੰਮ ਕਰਨਾ ਵੀ ਜ਼ਰੂਰ ਸਿੱਖੋ, ਜਿਹਦੇ ਕਰਕੇ ਬੇਰੁਜ਼ਗਾਰੀ ਵਾਲਾ ਦਾਗ ਆ ਆਪਣੇ ਪੰਜਾਬੀਆਂ ਦੇ ਉੱਪਰੋਂ ਖਤਮ ਹੋਵੇ। ਪੂਰੀ ਤਰ੍ਹਾਂ ਸਰਕਾਰ ਦੇ ਉੱਪਰ ਨਿਰਭਰ ਨਹੀਂ ਰਹਿ ਸਕਦੇ। 25 ਲੱਖ ਨੌਜਵਾਨ ਜਿਹੜਾ ਬੇਰੁਜ਼ਗਾਰ ਆ, ਇਹ ਡਾਟਾ ਥੋੜ੍ਹਾ ਨਹੀਂ ਹੈਗਾ, ਬਹੁਤ ਵੱਡਾ ਵਾ। ਜੇ ਸਰਕਾਰ ਨੇ ਇੱਕ ਸਾਲ ਦੇ ਵਿੱਚ 25,000 26,000 ਨੌਕਰੀਆਂ ਦੇ ਵੀ ਦਿੱਤੀਆਂ ਵਾ ਤਾਂ 25 ਲੱਖ ਨੌਜਵਾਨਾਂ ਨੂੰ ਨੌਕਰੀਆਂ ਦੇਣ ਲੱਗੇ 100 ਸਾਲ ਲੱਗ ਜਾਣਗੇ ਸਰਕਾਰ ਨੂੰ। ਸੋ ਇੱਦੂ ਵਧੀਆ ਵਾ ਕੋਈ ਨਾ ਕੋਈ ਕੰਮ ਸਿੱਖ ਕੇ ਆਪਣੇ ਕੰਮਾਂ ਦੇ ਵੱਲ ਵਧੋ, ਤਾਂ ਕਿ ਪੰਜਾਬ ਦਾ ਨਾਮ ਆ ਜਿਹੜਾ ਹੋਰ ਉੱਪਰ ਆਵੇ। ਨਸ਼ਿਆਂ ਤੋਂ ਬਾਹਰ ਆਓ ਤੇ ਤਕਨੀਕੀ ਗਿਆਨ ਜ਼ਰੂਰ ਆਪਣੇ ਅੰਦਰ ਆ ਜਿਹੜਾ ਲੈ ਕੇ ਆਓ, ਤਾਂ ਕਿ ਆਪਾਂ ਲੋਕਾਂ ਦੇ ਵਿੱਚ ਖੜ੍ਹ ਸਕੀਏ ਤੇ ਲੋਕਾਂ ਨੂੰ ਜਵਾਬ ਦੇ ਸਕੀਏ ਵੀ ਹਾਂ ਅਸੀਂ ਹੈਗੇ ਹਾਂ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਦਿਖਾ ਸਕੀਏ ਵੀ ਸਾਡੇ ਤੋਂ ਕੋਈ ਘੱਟ ਨਹੀਂ ਹੈਗਾ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਤੁਸੀਂ ਇਹ ਗੱਲਾਂ ਨਾਲ ਅਗਰ ਸਹਿਮਤ ਹੈਗੇ ਹੋ ਤਾਂ ਕਮੈਂਟਾਂ ਦੇ ਵਿੱਚ ਜਾ ਕੇ ਜ਼ਰੂਰ ਆਪਣੀ ਰਾਏ ਦੱਸ ਸਕਦੇ ਹੋ।